ਸਾਨੂੰ ਡਰ ਹੈ ਵੀ ਉਹ ਬੱਚਾ ਮੁਕਤਸਰ ਤੋਂ, ਸਾਨੂੰ ਨਾ ਇੱਕ ਸ਼ੱਕੀ ਹਾਲਤ 'ਚ ਕੋਈ ਬੱਚਾ ਮਿਲਿਆ। ਸਾਨੂੰ ਡਰ ਹੈ ਵੀ ਉਹ ਬੱਚਾ ਇਹਨਾਂ ਦਾ ਹੈ ਨਹੀਂ ਸ਼ਾਇਦ, ਕਨਫਰਮ ਨਹੀਂਗਾ। ਜੇ ਕਿਸੇ ਨੂੰ ਲੱਗਦਾ ਹੈ ਸਾਡਾ ਬੱਚਾ ਹੈ ਜਾਂ ਕਿਤੋਂ ਗੁੰਮ ਹੋਇਆ, ਪਲੀਜ਼ ਉਹ ਗਾਂਧੀ ਚੌਂਕ 'ਚ ਅਸੀਂ ਖੜੇ ਹਾਂ। ਆਹ ਬੱਚਾ ਜੀ, ਆਹ ਬੱਚਾ ਹੈ, ਆਹ ਲੇਡੀਜ਼ ਆ ਜਿਹੜੀਆਂ ਨਾਲ ਹੈ। ਲੇਡੀਜ਼ ਤੇ ਸਾਨੂੰ ਕੋਈ ਇਦਾਂ ਦਾ ਸ਼ੱਕ ਇਸ ਕਰਕੇ ਪਿਆ ਹੈ, ਬੜੇ ਲੋਕਾਂ ਨੇ ਇਹਨਾਂ ਨੂੰ ਘੇਰਿਆ। ਬੱਚਾ ਥੋੜਾ ਜਿਹਾ ਨੀਂਦ 'ਚ ਸੀਗਾ, ਪਤਾ ਨਹੀਂ ਸਾਨੂੰ ਐਂ ਲੱਗਾ ਬੇਹੋਸ਼ ਨਾ ਹੋਵੇ। ਆ ਸਰਦਾਰ ਜੀ ਉਰੇ ਸਾਰੇ ਖੜੇ ਸੀ, ਇਹਨਾਂ ਨੇ ਆਹ ਲੇਡੀਜ਼ ਹੈ ਜਿਹੜੀਆਂ, ਵੱਡੀ ਗੱਲ ਇਹ ਹੈ ਇਹਨਾਂ ਕੋਲੇ ਨਾ ਤਾਂ ਆਧਾਰ ਕਾਰਡ ਹੈ, ਨਾ ਕਿਸੇ ਦਾ ਕੋਈ ਨੰਬਰ ਪਤਾ ਹੈ, ਜਿਹਦੇ ਕਰਕੇ ਸ਼ੱਕ ਬਾਹਲਾ ਪੈ ਗਿਆ। ਨਾ ਇਹ ਦੱਸ ਸਕਦੀਆਂ ਕਿੱਥੋਂ ਹੈ। ਕੋਈ ਕਹਿੰਦੀਆਂ ਅਸੀਂ ਦਿੱਲੀਓਂ ਹੈ, ਕੋਈ ਕਹਿੰਦੀਆਂ ਅਸੀਂ ਕਿੱਥੋਂ ਹੈ। ਠੀਕ ਹੈ ਜੀ, ਬੱਚਾ ਨਾ ਪੰਜਾਬੀ ਲੱਗਦਾ ਹੈ, ਸਰਦਾਰ ਲੱਗਦਾ ਹੈ, ਗੋਰਾ ਚਿੱਟਾ ਹੈ, ਨਾ ਤਾਂ ਉਹਦੀ ਪਛਾਣ ਹੈ। ਇਸ ਕਰਕੇ ਸਾਰੇ ਲੋਕਾਂ ਨੂੰ ਇਹ ਮਤਲਬ ਇਹ ਹੋ ਰਿਹਾ ਵੀ ਇਹ ਬੱਚਾ ਚੱਕਿਆ ਨਾ ਹੋਵੇ। ਇਹਨੂੰ ਜੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਤਾਂ ਕਿ ਜੇ ਕਿਤੇ ਹੋਵੇ, ਕਿਉਂਕਿ ਅਸੀਂ ਇਹ ਚੱਪਲਾਂ ਪਤਾਸਿਆਂ ਤੋਂ ਕੀ ਕਰਾਉਣਾ ਹੈ? ਇੱਕ ਗੱਲ ਹੋਰ ਹੀ ਗੱਲਾਂ ਕਰਦੀਆਂ, ਵਿਚਾਰੇ ਨੂੰ ਗੱਲ ਨਹੀਂ ਕਰਨ ਦਿੰਦੀਆਂ।
ਪਾਪਾ ਪਾਪਾ ਕਹੀ ਤਾਂ ਜਾਂਦਾ ਜਵਾਕ।
ਬੱਚਾ ਪਾਪਾ ਪਾਪਾ ਕਹਿ ਰਿਹਾ, ਉਹਨੂੰ ਪਤਾ ਹੀ ਕੋਈ ਨਹੀਂ। ਕਦੇ ਕਹਿੰਦੀਆਂ ਮੇਰਾ ਪੋਤਰਾ ਹੈ। ਸਾਨੂੰ ਡਰ ਲੱਗਦਾ ਵੀ ਬੱਚੇ ਨੇ ਕੁਝ ਖਾਧਾ ਹੈ। ਸਾਰੇ ਲੋਕ ਇਹ ਕਹਿ ਰਹੇ ਆ। ਠੀਕ ਹੈ ਜੀ, ਤੇ ਸਾਨੂੰ ਸਿਰਫ ਇਹ ਹੈ ਵੀ ਇਹ ਨਾ ਹੋਵੇ ਮੇਲੇ।